ਬਟਾਲਾ ਪੁਸ ਅਦੀਨ ਪਿੰਦੇ ਬਟਾਲਾ ਸ਼ਿਟੀ ਰੋਡ ਤੇ ਬੀਤੀ 24 ਜੁਲਾਈ ਨੂੰ ਲੁਤਰਾ ਜੋ ਜੁਰ ਦੀ ਦੁਕਾਨ ਤੇ ਮੋਟਰਸਾਈਕਲ ਤੇ ਸਵਾਰ ਦੋ ਅਣਪਛਾਤੇਆਂ ਵੱਲੋਂ ਫਾਇਰਿੰਗ ਕੀਤੀ ਗਈ ਅਤੇ ਡੇਰਾ ਬਾਬਾ ਨਾਨਕ ਦੇ ਪਿੰਡ ਸਹਜਾਦਾ ਵਿੱਚ 27 ਜੁਲਾਈ ਨੂੰ ਸਤਿੰਦਰ ਸਿੰਘ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ ਇਨ੍ਹਾਂ ਦੋਵਾਂ ਕੇਸਾਂ ਨੂੰ ਸਜਾਉਣ ਲਈ ਕਾਮਯਾਬੀ ਹਾਸਲ ਕੀਤੀ ਹੈ ਇਨ੍ਹਾਂ ਦੋਵਾਂ ਕੇਸਾਂ ਚ ਸ਼ਾਮਲ 4 ਅبرੂਪੀਆਂ ਨੂੰ ਕਾਬੂ ਕਰਦੇ ਹੋਏ ਲੁਤਰਾ ਜੁਨਜੁਰ ਦੇ ਫੈਰਿੰਗ ਦੌਰਾਨ ਵਰਤੇ ਗਏ 32 ਬੋਰ ਪਿਸਟਲ ਨਵੀਂ ਬਰਾਮਦ ਕੀਤਾ ਗਿਆ ਹੈ ਜੁਨਜਾਜ ਹੈ ਅੱਤੇ ਵਰਤਿਆ ਗਿਆ ਹੈ ਮੋਟਰਸਾਈਕਲ ਵੀ ਬਰਾਮਦ ਕੀਤਾ ਗਿਆ ਹੈ ਸਟੈਂਡਰ ਕਤਲ ਮਾਮਲੇ ਵਿੱਚ ਪੁਰਾਣੀ ਰੰਜਿਸ਼ ਵੀ ਹੋ ਸਕਦੀ ਹੈ ਇਸ ਉੱਤੇ ਅਗਲੀ ਚਾਂ ਸ਼ੁਰੂ ਕਰਨ ਹੈ ਬਾਕੀ ਲੁਧਰਿਆ ਜੂਜਰ ਮਾਮਲੇ ਵਿੱਚ ਕਾਬੂ ਕੀਤੇ ਗਏ 2 ਰੁਪਇਆ ਤੇ ਪਹਿਲਾ ਵੀ ਕੇਸ ਦਰਜ ਹਨ ਬਾਕੀ ਅੱਗੇ ਦੀ ਪੁਲਸ ਤਸਦੀਕ ਜਾਰੀ ਹੈ ਅਤੇ ਹੋਰ ਵਿਕਲਾਸ ਦੀ ਉਮੀਦ ਹੈ ਤੁਸੀਂ ਦੇ ਇਸ ਦੀ ਖਾਸ ਰਿਪੋਰਟ ਪੱਤਰਕਾਰ ਅਸ਼ੋਕ ਜਰੇਵਾਲ ਦਾ ਨਿਰਜ ਸ਼ਰਮਾ ਦੀ ਖਾਸ ਖਬਰ ਧੰਵਾਦ ਹਾਂ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਕੁਝ ਪਿਛਲੇ ਕੁਝ ਦਿਨਾਂ ਦੇ ਵਿੱਚ ਜਿਹੜੀ ਹੈਗੀ ਬਟਾਲਾ ਦੇ ਵਿੱਚ ਫਾਇਰਿੰਗ ਦੀਆਂ ਵਾਰਦਾਤਾਂ ਜਿਹੜੀਆਂ ਹੈਗੀਆਂ ਉਹ ਹੋਈਆਂ ਸੀ ਪਿੱਛੇ ਜੇ ਅਲੱਗ-ਅਲੱਗ ਜਗ੍ਹਾ ਤੇ ਤੇ ਉਹਦੇ ਵਿੱਚ ਕੀ ਸੀਗਾ ਵੀ ਪਬਲਿਕ ਦੇ ਵਿੱਚ ਥੋੜਾ ਜਿਹਾ ਡਰ ਦਾ ਮਾਹੌਲ ਪੈਦਾ ਹੋ ਗਿਆ ਸੀ ਉਹਦੇ ਲਈ ਅਸੀਂ ਅੱਜ ਇੱਕ ਕਾਲ ਕਲੀਅਰ ਕਰਨਾ ਚਾਹੁੰਦੇ ਆ ਵੀ ਅਸੀਂ ਜਿਹੜੀਆਂ ਉਹ ਦੋਨੇ ਵਾਰਦਾਤਾਂ ਸੀਗੀਆਂ ਸਿਟੀ ਦੀਆਂ ਬਟਾਲਾ ਔਰ ਡੇਰਾ ਬਾਬਾ ਨਾਨਕ ਉਹ ਦੋਨੇ ਜਿਹੜੀ ਵਾਰਦਾਤਾਂ ਅਸੀਂ ਟ੍ਰੇਸ ਕਰ ਲਈਆਂ ਨੇ ਤੇ ਇੱਕ ਸਾਡੇ ਲੁਥਰਾ ਜਿਹੜੇ ਹੈਗੇ ਆ ਜੁਵਲਰ ਦੇ ਬਾਹਰ ਗੋਲੀ ਚੱਲੀ ਸੀ ਦੋ ਜਿਹੜੇ ਨੌਜਵਾਨ ਮੋਟਰਸਾਈਕਲ ਤੇ ਆਏ ਸੀ ਤੇ ਜਿਨ੍ਹਾਂ ਨੇ ਉਹਨਾਂ ਦੇ ਬਾਹਰ ਦਾ ਸ਼ੀਸ਼ਾ ਦਾ ਦਰਵਾਜ਼ਾ ਸੀ ਉਹਦੇ ਵਿੱਚ ਗੋਲੀਆਂ ਮਾਰ ਕੇ ਇਹਦੇ ਫਰਾਰ ਹੋ ਗਏ ਸੀਗੇ ਤੇ ਉਹਦੇ ਵਿੱਚ ਅਸੀਂ ਜਿਹੜਾ ਜਿਹੜੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਨਾਲ ਦੀ ਨਾਲ ਜਿਹੜਾ ਹੈਗਾ ਟੀਮਸ ਅਲੱਗ-ਅਲੱਗ ਬਣਾ ਕੇ ਤੇ ਦਿਸੰਦ ਦੇ ਦਿੱਤੇਗੇ ਉਹਦੇ ਵਿੱਚ ਸਾਡੀਆਂ ਡੀਐਸਪੀ ਸਿਟੀ ਸੀਆਈਏ ਟੀਮ ਐਸਐਚਓ ਸਿਟੀ ਵੰਨੋ ਜਿਹੜੀ ਹੈਗੀ ਆ ਕਾਫੀ ਜਿਹੜੀ ਹੈਗੀ ਮਿਹਨਤ ਕਰਕੇ ਕਾਊਂਟਰ ਇੰਟੈਲੀਜੈਂਸ ਦਾ ਕਾਫੀ 파ਟ ਆ ਹਿਊਮਨ ਇੰਟੈਲੀਜੈਂਸ ਅਸੀਂ ਹੋਰ ਜਿਹੜੇ ਰਿਸੋਰਸ ਜਿਹੜੇ ਹੈਗੇ ਆ ਉਹਦੇ ਥਰੂ ਕਾਫੀ ਜਿਹੜੀ ਮਿਹਨਤ ਤੋਂ ਬਾਅਦ ਅਲੱਗ-ਅਲੱਗ ਟੀਮਾਂ ਦੀ ਕਿਉਂਕਿ ਬਿਲਕੁਲ ਬਲਾਈਂਡ ਸੀਗਾ ਇਹਦੇ ਵਿੱਚ ਕੋਈ ਵੀ ਜਿਹੜਾ ਹੈਗਾ ਪਹਿਲਾਂ ਕਿਸੇ ਤਰ੍ਹਾਂ ਦਾ ਸਬੂਤ ਨਹੀਂ ਸੀ ਸਾਹਮਣੇ ਆਇਆ ਤੋਂ ਸਾਰੀਆਂ ਟੀਮਾਂ ਦੀ ਜਿਹੜੀ ਕੰਬਾਈਂਡ ਮਿਹਨਤ ਨਾਲ ਕਰਕੇ ਜਿਹੜੇ ਹੈਗੇ ਅਸੀਂ ਇਹ ਕ੍ਰੈਕ ਕਰ ਲਿਆ ਕੇਸ ਉਹਦੇ ਵਿੱਚ 24 ਤਰੀਕ ਨੂੰ ਜਿਹੜੀ ਇਹ ਫਾਇਰਿੰਗ ਇਨਸਟੈਂਟ ਹੋਈ ਸੀ ਤੇ ਚ ਮੁਕਦਮਾ ਨੰਬਰ 74 ਅਸੀਂ ਕੀਤਾ ਸੀਗਾ ਦਰਜ ਉਹਦੇ ਵਿੱਚ ਦੋ ਬੰਦੇ ਅਸੀਂ ਜਿਹੜੇ ਫੜੇ ਐ ਇੱਕ ਮਨੀ ਮਸੀ ਪੁੱਤਰ ਜਸਪਾਲ ਮਸੀ ਐ ਇਹ ਦੁੱਬੀਵਾਲ ਦੇ ਰਹਿਣ ਵਾਲਾ ਥਾਣਾ ਸਿਵਲ ਲਾਈਨ ਚ ਪੈਂਦਾ ਔਰ ਇੱਕ ਹੈਗਾ ਸੰਦੀਪ ਸਿੰਘ ਉਰਫ ਕਾਲੀ ਪੁੱਤਰ ਬਲਵਿੰਦਰ ਸਿੰਘ ਇਹ ਜਿਹੜਾ ਹੈਗਾ ਇਹ ਵੀ ਥਾਣਾ ਕੇ ਦਾ ਲਾਲ ਸਿੰਘ ਦੇ ਏਰੀਆ ਦੇ ਰਹਿਣ ਵਾਲਾ ਇਹ ਦੋਨਾਂ ਨੂੰ ਅਸੀਂ ਇਸ ਦੇ ਵਿੱਚ ਜਿਹੜਾ ਹੈਗਾ ਗ੍ਰਫਤਾਰ ਕਰ ਲਿਆ ਔਰ ਜੋ ਮੌਕੇ ਤੇ ਵੀ ਇਹਨਾਂ ਨੇ ਮੋਟਰਸਾਈਕਲ ਜਿਹੜਾ ਯੂਜ਼ ਕੀਤਾ ਸੀਗਾ ਔਰ ਪਿਸਟਲ ਬੱਤੀ ਉਹ ਜਿਹੜਾ ਯੂਜ਼ ਕੀਤਾ ਸੀ ਉਹ ਦੋਨੇ ਸੀ ਰਿਕਵਰ ਕਰ ਲਿਆ ਤੇ ਇਹਦੇ ਵਿੱਚ ਮੈਂ ਇਹ ਦੱਸਣਾ ਚਾਹਣਾ ਵੀ ਇਹ ਦੋਨਾਂ ਦੇ ਜਿਹੜੇ ਹੈਗੇ ਆ ਪਹਿਲਾਂ ਵੀ ਪਿੱਛੇ ਹਿਸਟਰੀ ਹੈਗੀ ਆ ਇਹਨਾਂ ਦੇ ਮਗੱਦਮੇ ਵੀ ਦਰਜ ਨੇ ਤੇ ਇਦਾਂ ਹੀ ਸਾਡੇ ਡੇਰਾ ਬਾਬਾ ਨਾਨਕ ਦੇ ਵਿੱਚ ਇੱਕ 27 ਤਰੀਕ ਨੂੰ ਜਿਹੜਾ ਹੈਗਾ ਸਵਿੰਦਰ ਸਿੰਘ ਨਾਮ ਦਾ ਵਿਅਕਤੀ ਜਿਹੜਾ ਆਪਣੇ ਮੋਟਰਸਾਈਕਲ ਤੇ ਆ ਰਿਹਾ ਸੀਗਾ ਉਹਦੇ ਨਾਲ ਦੋ ਨੌਜਵਾਨ ਲੜਕਿਆਂ ਨੇ ਆ ਕੇ ਮੋਟਰਸਾਈਕਲ ਨਾਲ ਉਹਦੇ ਪੈਰਲਲ ਚਲਾ ਕੇ ਜਿਹੜਾ ਹੈ ਉਹਤੇ ਫਾਇਰ ਕੀਤਾ ਸੀਗਾ ਜਿਹੜਾ ਉਹਦੇ ਫਾਇਰ ਲੱਗਣ ਨਾਲ ਉਹਦੀ ਮੌਕੇ ਤੇ ਜਿਹੜੀ ਹੈਗੀ ਮੌਤ ਹੋ ਗਈ ਸੀ ਸਵਿੰਦਰ ਸਿੰਘ ਜੀ ਉਹਦੇ ਵਿੱਚ ਵੀ ਸਾਡੀ ਜਿਹੜਾ ਡੇਰਾ ਬਾਬਾ ਨਾਨਕ ਦੀ ਪੁਲਿਸ ਨੇ ਬੀਐਸਪੀ ਡੇਰਾ ਬਾਬਾ ਨਾਨਕ ਔਰ ਐਸਐਟ ਡੇਰਾ ਬਾਬਾ ਨਾਨਕ ਠਾੜੀ ਦੀ ਪੁਲਿਸ ਨੇ ਇਹਦੇ ਵਿੱਚ ਜਿਹੜੀ ਹੈਗੀ ਹੈ ਮੋਡਲੀ ਤਫਤੀਸ਼ ਸਟਾਰਟ ਕੀਤੀ ਸੀ ਉਹ ਵੀ ਇਦਾਂ ਹੀ ਇੱਕ ਬਲਾਈਂਡ ਮਰਡਰ ਸੀਗਾ ਪਰ ਫਿਰ ਉਹਦੇ ਵਿੱਚ ਕਾਉਂਟਰ ਇੰਟੈਲੀਜੈਂਸ ਬਟਾਲ ਦਾ ਇੱਕ ਬਹੁਤ ਵੱਡਾ ਯੋਗਦਾਨ ਆ ਜਿਹੜਾ ਮੇਰਾ ਬਾਬਾ ਨਾਨਕ ਦਾ ਕੇਸ ਟ੍ਰੇਸ ਕਰਨ ਦੇ ਵਿੱਚ ਤੇ ਬਹੁਤ ਹੀ ਮਿਹਨਤ ਨਾਲ ਜਿਹੜੀਆਂ ਸਾਡੀਆਂ ਵਕ ਵਕ ਟੀਮਾਂ ਵੀ ਸੀਆਈਏ ਟੀਮ ਵੀ ਇਹਦੇ ਵਿੱਚ ਲੱਗੀ ਰਹੀਆਂ ਤੇ ਅਸੀਂ ਉਹ ਵੀ ਜਿਹੜਾ ਕੇਸ ਹੈਗਾ ਉਹ ਅਸੀਂ ਟ੍ਰੇਸ ਕਰ ਲਿਆ ਉਹਦੇ ਵਿੱਚ ਅਸੀਂ ਦੋ ਦੋਸ਼ੀ ਗ੍ਰਿਫਤਾਰ ਕੀਤੇ ਆ ਇੱਕ ਜਸਵਿੰਦਰ ਸਿੰਘ ਹੈ ਜੀ ਉਹ ਫੌਜੀ ਇਹ ਫੌਜ ਤੋਂ ਜਿਹੜਾ ਪਕੌੜਾ ਹੈਗਾ ਤੇ ਇਹ ਬੰਦਾ ਸੀ ਜਿਹੜਾ ਕੀਤਾ ਹੈਗਾ ਇਹ ਚ ਗ੍ਰਿਫਤਾਰ ਕੀਤਾ ਹੈਗਾ ਇਹ ਰਹਿਣ ਵਾਲਾ ਹੈਗਾ ਡੇਰਾ ਬਾਬਾ ਨਾਨਕ ਦਾ ਹੀ ਹੈ ਦੂਸਰਾ ਜਿਹੜਾ ਹੈਗਾ ਨਵਰਾਜ ਸਿੰਘ ਉਰਫ ਸਾਗਰ ਇਹ ਵੀ ਜਿਹੜਾ ਹੈਗਾ ਡੇਰਾ ਬਾਬਾ ਦਾ ਰੰਗ ਦਾ ਹੀ ਰਹਿਸੀ ਆ ਸੋ ਅਸੀਂ ਇਹ ਦੋਨੇ ਕੇਸ ਜਿਹੜੇ ਹੈਗੇ ਆ ਜੋ ਸਾਡੇ ਫਾਇਰਿੰਗ ਇਨਸਟੈਂਟ ਹੋਏ ਸੀਗੇ ਇਹ ਦੋਨੇ ਕੇਸ ਅਸੀਂ ਟ੍ਰੇਸ ਕਰ ਲਏ ਆ ਅੱਗੇ ਇਹਦੇ ਵਿੱਚ ਹਜੇ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਵੀ ਹੋਰ ਇਹਦੇ ਵਿੱਚ ਵੀ ਬੰਦੇ ਅਸੀਂ ਹਜੇ ਅਰੈਸਟ ਕਰਾਂਗੇ ਜਿਹੜੇ ਕਿ ਇਹਦੇ ਨਾਲ ਲਿੰਕਡ ਹੈਗੇ ਆ ਜੋ ਸਾਡੀ ਹਜੇ ਪ੍ਰੀਮੀਨਰੀ ਇਨਕੁਆਇਰੀ ਦੇ ਵਿੱਚ ਸਾਹਮਣੇ ਆ ਰਿਹਾ ਉਹ ਅਸੀਂ ਤੁਹਾਨੂੰ ਬਹੁਤ ਜਲਦੀ ਇਹਦੇ ਬਾਰੇ ਵੀ ਜਿਹੜੀ ਹੈਗੀ ਆ ਉਹ ਨਾਲ ਦੀ ਨਾਲ ਤੁਹਾਨੂੰ ਅਸੀਂ ਇਨਫੋਰਮੇਸ਼ਨ ਦਿੰਦੇ ਰਾਵਾਂਗੇ ਜੋ ਵੀ ਕੋਈ ਇਹਦੇ ਵਿੱਚ ਹੋਰ ਗੜਾ ਹੈਗਾ ਆ ਬੰਦੇ ਦੀ ਜਿਹੜੀ ਸਮੂਰਤ ਪਾਈ ਜਾਊਗੀ ਤੇ ਜਾਂ ਜਿਹੜਾ ਅਸੀਂ ਬੰਦਾ ਇਹ ਚ ਅਰੈਸਟ ਕਰਾਂਗੇ ਇਹਨਾਂ ਨੇ ਗੋਲੀ ਚਲਾਈ ਕਿਉਂ ਇਹ ਅਸੀਂ ਦੇਖੋ ਮੈਂ ਤੁਹਾਨੂੰ ਦੱਸ ਰਿਹਾ ਮੈਂ ਹਜੇ ਅਸੀਂ ਬੰਦੇ ਫੜੇ ਹੈਗੇ ਆ ਇਨਵੈਸਟੀਗੇਟ ਕਰ ਰਹੇ ਆ ਇਹ ਪਰਸਨਲ ਦੁਸ਼ਮਣੀ ਵੀ ਹੋ ਸਕਦੀ ਹੈ ਇਹਦੇ ਵਿੱਚ ਜੋ ਸਾਨੂੰ ਜਿਹੜਾ ਫਰਸਟ ਹਜੇ ਜਿਹੜੀ ਗੱਲ ਸਾਹਮਣੇ ਆ ਰਹੀ ਹੈ ਉੱਚ ਗਿੱਚ ਤੋਂ ਉਹ ਇਹਨਾਂ ਦੀ ਕੋਈ ਪਰਸਨਲ ਜਿਹੜੀ ਹੈਗੀ ਆ ਰੰਜਿਸ਼ ਬਾਜੀ ਡੇਰੇ ਬਾਬਾ ਨਾਨਕ ਵਾਲੇ ਕੇਸ ਦੇ ਵਿੱਚ ਸਾਹਮਣੇ ਆਈ ਹੈ ਜੋ ਉਹਨਾਂ ਨੇ ਆਪ ਦੱਈਆਂ ਨੇ ਵੀ ਇਸ ਚੀਜ਼ ਦਾ ਕੀਤਾ ਸੀਗਾ ਪਹਿਲਾਂ ਖੁਲਾਸਾ ਤੇ ਉਹ ਅਸੀਂ ਕਿਉਂਕਿ ਪਹਿਲਾਂ ਸਿਟੀ ਵਾਲਾ ਜਿਹੜਾ ਕੇਸ ਹੈਗਾ ਲੋਥਰਾ ਜੂਨਸ ਵਾਲਾ ਇਹਦੇ ਵਿੱਚ ਵੀ ਪਹਿਲਾਂ ਇੱਕ ਸਿਟੀ ਥਾਣੇ ਦੇ ਵਿੱਚ ਗੋਲੀ ਚੱਲੀ ਸੀ ਉਹ ਇੱਕ ਇਮੀਗ੍ਰੇਸ਼ਨ ਕਾਊਂਟਰ ਤੇ ਚੱਲੀ ਸੀ ਉਹ ਵੀ ਅਸੀਂ ਇਹਦੇ ਨਾਲ ਲਿੰਕ ਕਰ ਰਹੇ ਹਾਂ ਕਿ ਸ਼ਾਇਦ ਉਹ ਸੇਮ ਹੀ ਜਿਹੜੀ ਹੈਗੀ ਹੈ ਉਹਦੇ ਨਾਲ ਲਿੰਕ ਅਪ ਹੋਵੇ ਪਰ ਉਹਦੇ ਬਾਰੇ ਤੁਹਾਨੂੰ ਮੈਂ ਅੱਜ ਨਹੀਂ ਦੱਸ ਸਕਦਾ ਕਿਉਂਕਿ ਇਹ ਐਵਿਡੈਂਸ ਸਾਡਾ ਹੋ ਸਕਦਾ ਇੱਧਰ ਉੱਧਰ ਹੋਣ ਦਾ ਜਾਂ ਕੋਈ ਹੁੰਦਾ ਹੈ ਅਸੀਂ ਉਹ ਇਨਵੈਸਟੀਗੇਸ਼ਨ ਆਪਣੀ ਜਿਹੜੀ ਹੈਗੀ ਹੈ ਕੰਪਲੀਟ ਕਰਨ ਤੋਂ ਤੁਹਾਨੂੰ ਦੱਸ ਸਕਦੇ ਹਾਂ ਐਗਜ਼ੈਕਟ ਵੀ ਇਹ ਕੀ ਹੋਇਆ ਹਾਂਜੀ ਹਾਂਜੀ ਮਜਾਇਆ ਜੀ ਪਿੱਛੇ ਕੌਣ ਹੈ ਹਾਂਜੀ ਉਹ ਹਜੇ ਤੁਹਾਨੂੰ ਦੱਸਿਆ ਵੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਦੋਨੇ ਕੇਸਾਂ ਦੇ ਅਲੱਗ-ਅਲੱਗ ਜਿਹੜੇ ਹੈਗੇ ਆ ਇਹ ਜਿਹੜੇ ਪਿੱਛੇ ਜੋ ਜੋ ਵੀ ਇਹਨਾਂ ਦੀ ਆਪਸੀ ਕੋਈ ਰੰਜਿਸ਼ਬਾਜ਼ੀ ਨਿਕਲੇਗੀ ਜਾਂ ਕੋਈ ਹੋਰ ਵਜ੍ਹਾ ਨਿਕਲਦੀ ਹੈ ਉਹ ਵੀ ਵੀ ਲੈਟ ਯੂ نو ਪਰ ਸਾਡੀ ਹਜੇ ਮੈਂ ਤੁਹਾਨੂੰ ਦੱਸਿਆ ਵੀ ਇਨਕੁਆਇਰੀ ਚੱਲ ਰਹੀ ਹੈ ਇਹ ਹਜੇ ਮੈਂ ਇਸ ਇਸ ਚੀਜ਼ ਨੂੰ ਜਿਹੜੀ ਹੈਗੀ ਲਾਈਮਲਾਈਟ ਨਹੀਂ ਲਿਆ ਸਕਦਾ ਉਹ ਫਰਦਰ ਤੁਹਾਨੂੰ ਜਦੋਂ ਕੰਪਲੀਟ ਇਨਵੈਸਟੀਗੇਸ਼ਨ ਹੋ ਜੂਗੀ ਇਹਦੇ ਵਿੱਚ ਸਾਰੇ ਜਿਹੜੇ ਜਿਵੇਂ ਤੁਹਾਨੂੰ ਦੱਸਿਆ ਤੁਹਾਨੂੰ ਹੋਰ ਵੀ ਜਿਹੜੇ ਹੈਗੇ ਅਰੈਸਟ ਹਜੇ ਹੋਣਗੇ ਇਹਦੇ ਵਿੱਚ ਸਾਨੂੰ ਹੈਗਾ ਜਿਹੜੇ ਬੰਦੇ ਸਾਹਮਣੇ ਆ ਰਹੇ ਆ ਮੈਂ ਉਹ ਤੁਹਾਨੂੰ ਨਾਮ ਨਹੀਂ ਜਾਰੀ ਕਰ ਸਕਦਾ ਜਦੋਂ ਫਾਈਨਲ ਇਨਵੈਸਟੀਗੇਸ਼ਨ ਹੋ ਜੇਗੀ ਤਾਂ ਅਸੀਂ ਤੁਹਾਨੂੰ ਸਾਰਾ ਜਿਹੜਾ ਹੈਗਾ ਇਹਦਾ ਜ਼ਰੂਰ ਤੁਹਾਡੇ ਨੂੰ ਇਨਫੋਰਮੇਸ਼ਨ ਦੇਵਾਂਗੇ ਨਹੀਂ ਇਹ ਮੈਂ ਇਹ ਜਿਹੜਾ ਇਹ ਜਿਹੜਾ ਜੁਵਲਰ ਵਾਲਾ ਮਾਮਲਾ ਹੈਗਾ ਇਹਦੇ ਵਿੱਚ ਮੋਟਰਸਾਈਕਲ ਵੀ ਬ੍ਰਾਂਧ ਹੋ ਗਿਆ ਔਰ ਇਹ ਵੈਪਨ ਜਿਹੜਾ ਇਹਨਾਂ ਨੇ ਮੌਕੇ ਤੇ ਯੂਜ਼ ਕੀਤਾ ਉਹ ਵੀ ਬ੍ਰਾਂਧ ਹੋ ਗਿਆ ਦੂਸਰੇ ਮਾਮਲੇ 'ਚ ਵੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਉਹ ਵੀ ਸਾਨੂੰ ਕਾਫੀ ਲੀਡਸ ਉੱਚ ਮਿਲੀਆਂ ਨੇ ਬੰਦੇ ਅਸੀਂ ਦੋਰ ਚ ਅਰੈਸਟ ਕਰ ਲਿਆ ਉਹ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਬਹੁਤ ਜਲਦੀ ਅਸੀਂ ਉਹਦੇ ਵਿੱਚ ਵੀ ਜਿਹੜਾ ਹੈ ਫਰਦਰ ਤੁਹਾਨੂੰ ਜੋ ਸੌਰੀ ਨਹੀਂ ਇਹ ਮੈਂ ਤੁਹਾਨੂੰ ਹਜੇ ਨਹੀਂ ਦੱਸ ਸਕਦਾ ਇਹ ਸਾਡੀ ਅੱਗੇ ਤੁਹਾਨੂੰ ਜਿਵੇਂ ਦੱਸਿਆ ਵੀ ਹਜੇ ਤਫਤੀਸ਼ ਚੱਲ ਰਹੀ ਹੈ ਅੱਗੇ ਦੀ ਅੱਗੇ ਕੀ ਲਿੰਕ ਬਣਦਾ ਜੋ ਫਾਰਵਰਡ ਲਿੰਕੇਜਸ ਬਣਨਗੇ ਤੇ ਬੈਕਵਰਡ ਲਿੰਕੇਜਸ ਅਸੀਂ ਸਾਰਿਆਂ ਦੇ ਵਰਕਆਊਟ ਕਰ ਰਹੇ ਹਾਂ ਸਾਡੀਆਂ ਸਾਰੀਆਂ ਟੀਮਾਂ ਜਿਹੜੀਆਂ ਹੈਗੀਆਂ ਟੀਮ ਸਾਰੀਆਂ ਇੱਥੇ ਵਰਕਆਊਟ ਕਰ ਰਹੀਆਂ ਖਾਣੇ ਦੀ ਵੀ ਔਰ ਸੀਆਈਏ ਖਾਸ ਤੌਰ ਤੇ ਕਾਉਂਟਰ ਇੰਟੈਲੀਜੈਂਸ ਦਾ ਬਹੁਤ ਵੱਡਾ ਯੋਗਦਾਨ ਰਿਹਾ ਹੈ ਇਸ ਵਿੱਚ ਤੇ ਵੀ ਆਰ ਵਰਕਿੰਗ ਔਨ ਇਟ ਜਿਵੇਂ ਇਹਦਾ ਫਾਈਨਲਾਈਜ਼ ਸਾਰਾ ਕੁਝ ਹੋਏਗਾ ਅਸੀਂ ਤੁਹਾਨੂੰ ਨਾਲ ਦੀ ਨਾਲ ਜਰੂਰ ਵਿਲ ਲੈਟ ਯੂ نو ਇਹ ਜਿਹੜੇ ਚਾਰੇ ਪਕੜੇ ਆ ਤੁਸੀਂ ਬਾਕੀ ਕੇਸਾਂ ਵਿੱਚ ਇਹਨਾਂ ਤੇ ਪਹਿਲਾਂ ਵੀ ਕਿੰਨੇ ਚਰਚਾ ਗਏ ਇਹਨਾਂ ਤੇ ਜਿਹੜੇ ਸਿਟੀ ਵਾਲੇ ਹੈਗੇ ਇਹਨਾਂ ਤੇ ਕੇਸ ਦਰਜ ਹੈਗੇ ਆ ਪਹਿਲਾਂ ਆਲਰੇਡੀ ਜਿਹੜੇ ਅਸੀਂ ਡੇਰਾ ਬਾਬਾ ਨਾਲ ਦੋ ਜਣੇ ਫੜੇ ਉਹਨਾਂ ਦੀ ਅਸੀਂ ਵੈਰੀਫਿਕੇਸ਼ਨ ਚੈੱਕ ਕਰਦੇ ਆਂ ਥੈਂਕ ਯੂ